ਰੋਹ ਜਾਗਦਾ। ਉਹ ਗੁਰੂ ਕਾ ਸਿੱਖ ਇੱਕਦਮ ਉੱਚੀ ਆਵਾਜ਼ ਵਿੱਚ ਬੋਲਿਆ, ਕਹਿਣ ਲੱਗੇ, ਪਾਤਸ਼ਾਹ ਜੀਓ, ਇੱਕ ਵਾਰ ਇਸ਼ਾਰਾ ਕਰ ਦਿਓ, ਮੈਂ ਆਹ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਕੇ ਰੱਖ ਦੇਵਾਂ, ਇਹਨਾਂ ਦਾ ਰਾਜ ਤਖਤ ਪਲਟਾ ਕੇ ਰੱਖ ਦੇਵਾਂ। ਮਹਾਰਾਜ ਆਪ ਜੀ ਇੱਕ ਮਿਹਰ ਦੀ ਨਿਗਾਹ ਕਰ ਦਿਓ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਭਾਈ ਮਤੀ ਦਾਸ ਜੀ, ਇੰਨੀ ਤਾਕਤ ਮਿਲੀ ਕਿੱਥੋਂ ਹੈ? ਕਹਿਣ ਲੱਗੇ, ਪਾਤਸ਼ਾਹ ਜੀਓ, ਤੁਸੀਂ ਤੁਹਾਡੇ ਸਿੱਖ ਹਾਂ, ਤੁਹਾਡੇ ਕੋਲੋਂ ਤਾਕਤ ਮਿਲੀ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਚਨ ਕਰਦੇ, ਭਾਈ ਮਤੀ ਦਾਸ ਜੀ, ਜੇ ਸਿੱਖ ਦੇ ਅੰਦਰ ਇੰਨੀ ਤਾਕਤ ਹੈ ਕਿ ਉਹ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦੇਵੇ, ਉਹਦੇ 'ਚ ਇੰਨੀ ਤਾਕਤ ਹੈ ਕਿ ਉਹ ਤਖਤ ਪਲਟਾ ਕੇ ਰੱਖ ਦੇਵੇ, ਤੇ ਫਿਰ ਉਸ ਗੁਰੂ ਦੇ ਸਿੱਖ ਵਿੱਚ, ਗੁਰੂ ਵਿੱਚ ਕਿੰਨੀ ਤਾਕਤ ਹੋਵੇ। ਜੇ ਤੁਸੀਂ ਆਹ ਕੁਝ ਕਰ ਸਕਦੇ ਹੋ ਤੇ ਅਸੀਂ ਕੀ ਕੁਝ ਨਹੀਂ ਕਰ ਸਕਦੇ? ਪਰ ਇੱਕੋ ਅਕਾਲ ਦਾ ਭਾਣਾ ਸੱਤ ਕਰਕੇ ਮੰਨਣਾ, ਜਿਵੇਂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੱਤੀ ਲੋਅ ਤੇ ਚੌਂਕੜਾ ਮਾਰ ਕੇ ਇਹ ਬਚਨ।